ਬੰਦ ਕਰੋ, ਬੰਦ ਕਰੋ। ਡੀ ਏ ਪੀ ਖਾਦ ਦੇ ਵਾਧੂ ਸਮਾਨ ਲੈਣੋਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀ ਏ ਪੀ ਖਾਦ ਦਾ ਸਰਕਾਰੀ ਖਜ਼ਾਨੇ ਦੇ ਵਿੱਚ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਡੀ ਏ ਪੀ ਖਾਦ ਦੀ ਕਿੱਲਤ ਨੂੰ ਲੈ ਕੇ ਇਹ ਅੱਜ ਹੁਣ ਜਿਹੜਾ ਕਾਫਲਾ ਪਹੁੰਚਿਆ ਹੈ, ਡੀ ਸੀ ਦਫ਼ਤਰ ਪਹੁੰਚਿਆ ਹੈਗਾ, ਡੀ ਸੀ ਦਫ਼ਤਰ ਸੰਗਰੂਰ। ਤੇ ਬਹੁਤ ਇਹ ਜਿਹੜਾ ਅੱਜ ਦਾ ਕਾਫਲਾ ਹੁਣ ਪਹੁੰਚਿਆ ਹੈਗਾ ਲਗਭਗ ਢਾਈ ਵਜੇ, ਅਮ ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਤੇ ਇਹ ਕਾਫਲਾ ਜਿਹੜਾ ਕਈ ਮੰਗਾਂ ਨੇ ਇਹਦੇ ਵਿੱਚ, ਜਿਵੇਂ ਨਕਲੀ ਡੀ ਏ ਪੀ ਖਾਦ ਹੈ ਉਹ ਮਿਲ ਰਹੀ ਹੈ, ਜਾਂ ਡੀ ਏ ਪੀ ਦੇ ਨਾਲ ਹੋਰ ਬੇਲੋੜਾ ਸਮਾਨ ਲਾ ਕੇ ਦੁਕਾਨਦਾਰ ਦਿੰਦੇ ਨੇ, ਉਹਦੇ ਸੰਬੰਧ ਦੇ ਵਿੱਚ ਜਿਹੜਾ ਇਹ ਅੱਜ ਦਾ ਜਿਹੜਾ ਇਕੱਠ ਹੈ ਜਿਹੜਾ ਡੀਸੀ ਦਫ਼ਤਰ ਪਹੁੰਚਿਆ, ਉਹ ਦੇਖ ਰਹੇ ਆ ਬਹੁਤ ਦੂਰ ਤੱਕ ਵਾਲੇ ਇਕੱਠ ਆ ਰਿਹਾ ਹੈਗਾ। ਇਹ ਹੈਗਾ ਡੀਸੀ ਹੈੱਡਕੁਆਟਰਾਂ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਹੈਗਾ ਲਾਇਆ ਇਹ। ਆ ਚੱਲਦੇ ਆ ਫਿਰ ਡੀਸੀ ਦਫ਼ਤਰ ਦੇ ਗੇਟ ਕੋਲੇ। ਇਹ ਪਹੁੰਚ ਗਿਆ ਜੀ ਕਾਫਲਾ
ਅਸੀਂ ਆਪਦਾ ਸੁਨੇਹਾ ਦਾ ਲਾ ਕੇ
ਡੀਸੀ ਦਫ਼ਤਰ।
ਅਸੀਂ ਜ਼ਰੂਰੀ ਹੈ। ਹੁਣ ਸਾਡੇ ਐਸਡੀਐਮ ਸਾਹਿਬ ਮੰਗ ਪੱਤਰ ਲੈਣ ਆਏ ਨੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ। ਆਓ। ਮਾੜਾ ਜਿਹਾ।
ਹਾਂਜੀ, ਸਤਿਕਾਰਯੋਗ ਸਾਥੀਓ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਅਹ ਮੰਗ ਪੱਤਰ ਸਾਨੂੰ ਮਿਲਿਆ ਤੁਹਾਡਾ ਜਿਹੜਾ ਹੈਗਾ ਨਕਲੀ ਖਾਦਾਂ ਦੀ ਵਿਕਰੀ ਤੇ ਹੋਰ ਜਿਹੜਾ ਨੈਨੋ ਯੂਰੀਆ ਦੇ ਸੰਬੰਧ ਵਿੱਚ। ਇਹ ਅਸੀਂ ਪ੍ਰਸ਼ਾਸਨ ਨੂੰ ਵੀ ਤੁਹਾਨੂੰ ਆਸ਼ਵਾਸਨ ਦਿੰਦੇ ਤੇ ਕਾਰਵਾਈ ਕਰਾਂਗੇ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਸੰਬੰਧੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਦੇ ਬਾਰੇ ਸੂਚਿਤ ਕਰਾਂਗੇ। ਤੇ ਜਿਹੜੀ ਡੀ ਏ ਪੀ ਦੀ ਘਾਟ ਹੈ, ਇਹ ਸੰਗਰੂਰ 'ਚ ਨਹੀਂ, ਪੂਰੇ ਪੰਜਾਬ ਦੀ ਸ਼ਾਰਟੇਜ ਚੱਲ ਰਹੀ ਹੈ। ਇਹ ਜਲਦੀ ਸਪਲਾਈ ਜਿਹੜੀ ਹੈ ਆਪਾਂ ਨੂੰ ਮਿਲ ਜਾਣੀ ਹੈ ਤੇ ਸਰਕਾਰ ਨੂੰ ਮੈਂ ਤੁਹਾਨੂੰ ਯਕੀਨ ਦਿਲਾਉਂਦਾ ਵੀ ਇਹ ਘਾਟ ਜਿਹੜੀ ਹੈ ਜਲਦੀ ਪੂਰੀ ਹੋ ਜਾਣੀ। ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਹੈ, ਇਹ ਅਸੀਂ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ।
ਹੁਣ ਸਾਡੇ ਸੂਬੇ ਦੇ ਮੀਤ ਮੀਤ ਪ੍ਰਧਾਨ ਜੀ ਡਾਕਟਰ ਸਾਹਿਬ ਤਾਂ ਜਿਹੜੀ ਗੱਲ ਰਹਿ ਗਈ ਉਹ ਪੂਰੀ ਕਰਨ।